ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਡਹੰਸ ਮਹੱਲਾ ਤੀਜਾ। ਮਨ ਮੇਰਿਆ ਤੂੰ ਸਦਾ ਸੱਚ ਸਮਾਲ ਜੀਉ, ਆਪਣੇ ਘਰ ਤੂੰ ਸੁਖ ਵਸੈ, ਪੋਹਿ ਨ ਸਕੈ ਜਮ ਕਾਲ ਜੀਉ। ਕਾਲ ਜਾਲ ਜਮ ਜੋਹੇ ਨ ਸਾਕੈ, ਸਾਚੈ ਸ਼ਬਦ ਲਿਵ ਲਾਏ। ਸਦਾ ਸੱਚ ਰਤਾ ਮਨ ਨਿਰਮਲ, ਆਵਣ ਜਾਣ ਰਹਾਏ। ਦੂਜੈ ਭਾਏ ਭਰਮ ਵਿਗੁਤੀ, ਮਨਮੁਖ ਮੋਹੀ ਜਮ ਕਾਲ। ਕਹਿ ਨਾਨਕ ਸੁਣ ਮਨ ਮੇਰੇ, ਤੂੰ ਸਦਾ ਸੱਚ ਸਮਾਲ। ਮਨ ਮੇਰਿਆ ਅੰਤਰ ਤੇਰੈ ਨਿਧਾਨ ਹੈ, ਬਾਹਰ ਵਸਤ ਨ ਭਾਲ। ਜੋ ਭਾਵੈ ਸੋ ਭੁੰਚ ਤੂੰ, ਗੁਰਮੁਖ ਨਦਰ ਨਿਹਾਲ। ਗੁਰਮੁਖ ਨਦਰ ਨਿਹਾਲ ਮਨ ਮੇਰੇ ਅੰਤਰ ਹਰ ਨਾਮ ਸਖਾਈ। ਮਨਮੁਖ ਅੰਧੁਲੇ ਗਿਆਨ ਵਿਹੂਣੇ, ਦੂਜੈ ਭਾਏ ਖੁਆਈ। ਬਿਨ ਨਾਵੈ ਕੋ ਛੂਟੈ ਨਾਹੀ, ਸਭ ਬਾਦੀ ਜਮ ਕਾਲ। ਨਾਨਕ ਅੰਤਰ ਤੇਰੈ ਨਿਧਾਨ ਹੈ, ਤੂੰ ਬਾਹਰ ਵਸਤ ਨ ਭਾਲ। ਮਨ ਮੇਰਿਆ ਜਨਮ ਪਦਾਰਥ ਪਾਏ ਕੈ ਇਕ ਸੱਚ ਲੱਗੇ ਵਾਪਾਰਾ। ਸਤਿਗੁਰ ਸੇਵਨ ਆਪਣਾ, ਅੰਤਰ ਸ਼ਬਦ ਅਪਾਰਾ। ਅੰਤਰ ਸ਼ਬਦ ਅਪਾਰਾ, ਹਰ ਨਾਮ ਪਿਆਰਾ। ਨਾਮੇ ਨਉ ਨਿਧ ਪਾਈ। ਮਨਮੁਖ ਮਾਇਆ ਮੋਹ ਵਿਆਪੇ, ਦੂਖ ਸੰਤਾਪੇ, ਦੂਜੈ ਪਤ ਗਵਾਈ। ਹਉਮੈ ਮਾਰ ਸੱਚ ਸ਼ਬਦ ਸਮਾਣੇ, ਸਚ ਰਤੇ ਅਧਿਕਾਈ। ਨਾਨਕ ਮਾਨਸ ਜਨਮ ਦੁਲੰਭ ਹੈ, ਸਤਿਗੁਰ ਬੂਝ ਬੁਝਾਈ। ਮਨ ਮੇਰੇ ਸਤਿਗੁਰ ਸੇਵਨ ਆਪਣਾ, ਸੇ ਜਨ ਵਡਭਾਗੀ RAM। ਜੋ ਮਨ ਮਾਰੈ ਆਪਣਾ, ਸੇ ਪੁਰਖ ਬੈਰਾਗੀ RAM। ਸੇ ਜਨ ਬੈਰਾਗੀ ਸਚ ਲਿਵ ਲਾਗੀ, ਆਪਣਾ ਆਪ ਪਛਾਣਿਆ। ਮਤ ਨਿਹਚਲ ਅਤਿ ਗੂੜੀ, ਗੁਰਮੁਖ ਸਹਿਜੇ ਨਾਮ ਵਖਾਣਿਆ। ਇਕ ਕਾਮਣ ਹਿਤਕਾਰੀ, ਮਾਇਆ ਮੋਹਿ ਪਿਆਰੀ। ਮਨਮੁਖ ਸੋਇ ਰਹੇ ਅਭਾਗੇ, ਨਾਨਕ ਸਹਿਜੇ ਸੇਵੈ ਗੁਰ ਆਪਣਾ, ਸੇ ਪੂਰੇ ਵਡਭਾਗੇ। ਵਡਹੰਸ ਮਹੱਲਾ ਤੀਜਾ। ਰਤਨ ਪਦਾਰਥ ਵਣਜੀਐ, ਸਤਿਗੁਰ ਦੀਆ ਬੁਝਾਈ RAM। ਲਾਹਾ ਲਾਭ ਹਰ ਭਗਤ ਹੈ, ਗੁਣ ਮੈਂ ਗੁਣੀ ਸਮਾਈ RAM। ਗੁਣ ਮੈਂ ਗੁਣੀ ਸਮਾਏ, ਜਿਸ ਆਪ ਬੁਝਾਏ। ਲਾਹਾ ਭਗਤ ਸਹਿ ਸਾਰੇ, ਬਿਨ ਭਗਤੀ ਸੁਖ ਨਾ ਹੋਈ, ਦੂਜੈ ਪਤ ਖੋਈ। ਗੁਰਮਤਿ ਨਾਮ ਆਧਾਰੇ। ਵਖਰ ਨਾਮ ਸਦਾ ਲਾਭ ਹੈ, ਜਿਸਨੋ ਏਤ ਵਾਪਾਰ ਲਾਏ। ਰਤਨ ਪਦਾਰਥ ਵਣਜੀਐ, ਜਾਂ ਸਤਿਗੁਰ ਦੇ ਬੁਝਾਏ। ਮਾਇਆ ਮੋਹ ਸਭ ਦੁਖ ਹੈ, ਖੋਟਾ ਇਹੋ ਵਪਾਰਾ RAM। ਕੂੜ ਬੋਲ ਬਿਖ ਖਾਵਣੀ, ਬਹੁ ਵਧੈ ਵਿਕਾਰਾ RAM। ਬਹੁ ਵਧੈ ਵਿਕਾਰਾ, ਸਹਸਾ ਏਹੁ ਸੰਸਾਰਾ। ਬਿਨ ਨਾਵੈ ਪਤ ਖੋਈ। ਪੜ ਪੜ ਪੰਡਤ ਵਾਦ ਵਖਾਣੈ, ਬਿਨ ਬੂਝੇ ਸੁਖ ਨਾ ਹੋਈ। ਆਵਣ ਜਾਣਾ ਕਦੇ ਨ ਚੂਕੈ, ਮਾਇਆ ਮੋਹ ਪਿਆਰਾ। ਮਾਇਆ ਮੋਹ ਸਭ ਦੁਖ ਹੈ, ਖੋਟਾ ਇਹੋ ਵਪਾਰਾ।
ਖੋਟੇ ਖਰੇ ਸਭ ਪਰਖੀਅਨ, ਤਿਤ ਸੱਚੇ ਕੈ ਦਰਬਾਰਾ ਰਾਮ। ਖੋਟੇ ਦਰਗਹਿ ਸੁੱਟੀਅਨ, ਊਭੇ ਕਰਨ ਪੁਕਾਰਾ ਰਾਮ। ਊਭੇ ਕਰਨ ਪੁਕਾਰਾ ਮੁਗਧ ਗਵਾਰਾ। ਮਨਮੁਖ ਜਨਮ ਗਵਾਇਆ, ਬਿਖਿਆ ਮਾਇਆ ਜਿਨ ਜਗਤ ਭੁਲਾਇਆ, ਸਾਚਾ ਨਾਮ ਨ ਭਾਇਆ। ਮਨਮੁਖ ਸੰਤਾ ਨਾਲ ਵੈਰ ਕਰ, ਦੁਖ ਖੱਟੇ ਸੰਸਾਰਾ। ਖੋਟੇ ਖਰੇ ਪਰਖੀਅਨ, ਤਿਤ ਸੱਚੈ ਦਰਬਾਰਾ ਰਾਮ। ਆਪ ਕਰੇ ਕਿਸ ਆਖੀਐ, ਹੋਰ ਕਰਣਾ ਕਿਛੂ ਨ ਜਾਈ ਰਾਮ। ਜਿਤ ਭਾਵੈ ਤਿਤ ਲਾਇਸੀ, ਜਿਉ ਤਿਸ ਦੀ ਵਡਿਆਈ ਰਾਮ। ਜਿਉ ਤਿਸ ਦੀ ਵਡਿਆਈ ਆਪ ਕਰਾਈ, ਵਰਿਆਮ ਨ ਫੁੱਸੀ ਕੋਈ। ਜਗ ਜੀਵਨ ਦਾਤਾ ਕਰਮ ਵਿਧਾਤਾ, ਆਪੇ ਬਖਸ਼ੇ ਸੋਈ। ਗੁਰ ਪ੍ਰਸਾਦੀ ਆਪ ਗਵਾਈਐ, ਨਾਨਕ ਨਾਮ ਪਤ ਪਾਈ। ਆਪ ਕਰੇ ਕਿਸ ਆਖੀਐ, ਹੋਰ ਕਰਣਾ ਕਿਛੂ ਨ ਜਾਈ। ਵਡਹੰਸ ਮਹੱਲਾ ਤੀਜਾ। ਸੱਚਾ ਸੌਦਾ ਹਰਿ ਨਾਮ ਹੈ, ਸੱਚਾ ਵਾਪਾਰਾ ਰਾਮ। ਗੁਰਮਤਿ ਹਰਿ ਨਾਮ ਵਣਜੀਐ, ਅਤਿ ਮੋਲ ਫਾਰਾ ਰਾਮ। ਅਤਿ ਮੋਲ ਫਾਰਾ ਸੱਚ ਵਾਪਾਰਾ, ਸੱਚ ਵਪਾਰ ਲੱਗੇ ਵਡਭਾਗੀ। ਅੰਤਰ ਬਾਹਰ ਭਗਤੀ ਰਾਤੇ, ਸਚ ਨਾਮ ਲਿਵ ਲਾਗੀ। ਨਦਰ ਕਰੇ ਸੋਈ ਸੱਚ ਪਾਏ, ਗੁਰ ਕੈ ਸ਼ਬਦ ਵਿਚਾਰਾ। ਨਾਨਕ ਨਾਮ ਰਤੇ ਤਿਨ ਹੀ ਸੁਖ ਪਾਇਆ, ਸਾਚੈ ਕੇ ਵਾਪਾਰਾ। ਹਉਮੈ ਮਾਇਆ ਮੈਲ ਹੈ, ਮਾਇਆ ਮੈਲ ਭਰੀਜੈ ਰਾਮ। ਗੁਰਮਤਿ ਮਨ ਨਿਰਮਲਾ, ਰਸਨਾ ਹਰਿ ਰਸ ਪੀਜੈ ਰਾਮ। ਰਸਨਾ ਹਰਿ ਰਸ ਪੀਜੈ, ਅੰਤਰ ਭੀਜੈ, ਸਾਚ ਸ਼ਬਦ ਵਿਚਾਰੀ। ਅੰਤਰ ਖੂਟਾ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਐ ਪਨਿਹਾਰੀ। ਜਿਸ ਨਦਰ ਕਰੇ ਸੋਈ ਸੱਚ ਲਾਗੈ, ਰਸਨਾ ਰਾਮ ਰਵੀਜੈ। ਨਾਨਕ ਨਾਮ ਰਤੇ ਸੇ ਨਿਰਮਲ, ਹੋਰ ਹਉਮੈ ਮੈਲ ਭਰੀਜੈ। ਪੰਡਤ ਜੋਤਕੀ ਪੜ ਸਭ ਪੜ ਪੜ ਕੂਕਦੇ, ਕਿਸ ਪੈ ਕਰੈ ਪੁਕਾਰਾ ਰਾਮ। ਮਾਇਆ ਮੋਹ ਅੰਤਰ ਮਲ ਲਾਗੈ, ਮਾਇਆ ਕੇ ਵਾਪਾਰਾ ਰਾਮ। ਮਾਇਆ ਕੇ ਵਪਾਰਾ ਜਗਤ ਪਿਆਰਾ, ਆਵਣ ਜਾਣ ਦੁਖ ਪਾਈ। ਬਿਖ ਕਾ ਕੀੜਾ ਬਿਖ ਸਿਉ ਲਾਗਾ, ਬਿਸਟਾ ਮਾਹਿ ਸਮਾਈ। ਜੋ ਤੁਰ ਲਿਖਿਆ ਸੋਏ ਕਮਾਵੈ, ਕੋਇ ਨ ਮੇਟਣ ਹਾਰਾ। ਨਾਨਕ ਨਾਮ ਰਤੇ ਤਿਨ ਸਦਾ ਸੁਖ ਪਾਇਆ, ਹੋਰ ਮੂਰਖ ਕੂਕ ਮੁਏ ਪੁਕਾਰਾ। ਹੋਰ ਮੂਰਖ ਕੂਕ ਮੁਏ ਗਾਵਾਰਾ। ਮਾਇਆ ਮੋਹਿ ਮਨ ਰੰਗਿਆ, ਮੋਹਿ ਸੁਧ ਨ ਕਾਈ ਰਾਮ। ਗੁਰਮੁਖ ਮਨ ਰੰਗੀਐ, ਦੂਜਾ ਰੰਗ ਜਾਈ ਰਾਮ। ਦੂਜਾ ਰੰਗ ਜਾਈ ਸਾਜ ਸਮਾਈ, ਸੱਚ ਭਰੇ ਭੰਡਾਰਾ। ਗੁਰਮੁਖ ਹੋਵੈ ਸੋਈ ਬੂਝੈ, ਸੱਚ ਸਵਾਰਨ ਹਾਰਾ। ਆਪੇ ਮੇਲੇ ਸੋ ਹਰ ਮਿਲੈ, ਹੋਰ ਕਹਿਣਾ ਕਿਛੂ ਨ ਜਾਏ। ਨਾਨਕ ਵਿਣ ਨਾਵੈ ਭਰਮ ਭੁਲਾਇਆ, ਇਕ ਨਾਮ ਰਤੇ ਰੰਗ ਲਾਏ। ਆਪੇ ਮੇਲੇ ਸੋ ਹਰ ਮਿਲੈ, ਹੋਰ ਕਹਿਣਾ ਕਿਛੂ ਨ ਜਾਏ। ਨਾਨਕ ਵਿਣ ਨਾਵੈ ਭਰਮ ਭੁਲਾਇਆ, ਇਕ ਨਾਮ ਰਤੇ ਰੰਗ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।